ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ ਬਾਰਾਂ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਗੁਰੂ ਅਮਰਦਾਸ ਜੀ ਦੀ ਜੀਵਨੀ ਬਾਰੇ ਪੜ੍ਹਾਂਗੇ ਕਿ ਉਹਨਾਂ ਦੀ ਜੀਵਨੀ ਦੇ ਵਿੱਚ ਕੀ ਕੀ ਜਿਹੜੀਆਂ ਘਟਨਾਵਾਂ ਹੋਈਆਂ, ਉਹਨਾਂ ਦਾ ਸਿੱਖ ਧਰਮ ਦੇ ਵਿੱਚ ਕੀ ਕੀ ਯੋਗਦਾਨ ਰਿਹਾ, ਅਤੇ ਜੋ ਗੁਰੂ ਅੰਗ ਅਮਰਦਾਸ ਜੀ ਦੀ ਜਿਹੜੀ ਅਕਬਰ ਨਾਲ ਮੀਟਿੰਗ ਸੀ ਉਹਦੇ ਬਾਰੇ, ਉਹ ਕਦੋਂ ਆਇਆ, ਅਤੇ ਬਾਕੀ ਹੋਰ ਸਾਰਾ ਕੁਛ ਜਿਹੜਾ ਪੰਜਾਬ ਦੇ ਪੇਪਰਾਂ ਦੇ ਪੁਆਇੰਟ ਆਫ ਵਿਊ ਨਾਲ ਕੁਐਸਚਨ ਬਣਦੇ ਨੇ, ਆਪਾਂ ਉਹ ਸਭ ਕੁਛ ਗੁਰੂ ਅਮਰਦਾਸ ਜੀ ਬਾਰੇ ਅੱਜ ਕੰਪਲੀਟ ਕਰਨਾ। ਅਤੇ ਇਸ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਅਤੇ SUBSCRIBE ਜ਼ਰੂਰ ਕਰ ਲਿਓ ਅਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨੈਕਸਟ ਕਲਾਸਿਸ ਦੀ ਜਿਹੜੀ ਹੈਗੀ ਇਨਫੋਰਮੇਸ਼ਨ ਮਿਲਦੀ ਰਹੇ। ਅਤੇ ਬਾਕੀ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਜਿਹੜੀ ਪੀ ਡੀ ਐਫ ਚਾਹੀਦੀ ਆ, ਜਾਂ ਆਪਾਂ ਜਿਹੜੀਆਂ ਦੂਜੀਆਂ ਕਲਾਸਾਂ ਲਗਾ ਰਹੇ ਹਾਂ, ਮੈਥ ਹੋ ਗਈ, ਇੰਡੀਅਨ ਪੋਲੀਟੀ ਹੋ ਗਈ, ਬਾਕੀ ਉਹਨਾਂ ਆਪਾਂ ਜੇਲ੍ਹ ਵਾਰਡਨ ਲਈ ਸਪੈਸ਼ਲ ਜਿਹੜੀ ਹੈਗੀ ਇੱਕ ਮੈਰਾਥਨ ਦੀ ਸੀਰੀਜ਼ ਲੈ ਕੇ ਆ ਰਹੇ ਹਾਂ। ਆਪਾਂ ਹਰੇਕ ਸਬਜੈਕਟ ਦੀਆਂ ਦੋ ਦੋ ਮੈਰਾਥਨ ਲਾਵਾਂਗੇ, ਜਿਸ 'ਚ ਆਪਾਂ ਟੋਪਿਕ ਵਾਈਜ਼ ਜਿਹੜੇ ਸਾਰੇ ਸਬਜੈਕਟ ਕੰਪਲੀਟ ਕਰਨੇ ਆ। ਅਤੇ ਬਾਕੀ ਤੁਸੀਂ ਅਗਰ ਪੀ ਡੀ ਐਫ ਚਾਹੀਦੀ ਹੋਈ ਤਾਂ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ, ਜਾਂ ਤਾਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਨਹੀਂ ਤੁਸੀਂ ਸਰਚ ਮਾਰ ਲਿਓ JOB POINT PUNJAB, ਅਤੇ ਇਸ ਤਰੀਕੇ ਦਾ ਜਿਹੜਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂਗਾ। ਅਤੇ ਬਾਕੀ ਚਲੋ ਹੁਣ ਆਪਾਂ ਟਾਈਮ ਨਾ ਖਰਾਬ ਕਰੀਏ, ਆਪਾਂ ਆਪਣੀ ਕਲਾਸ ਸਟਾਰਟ ਕਰਦੇ ਹਾਂ। ਆਪਾਂ ਚੱਲਦੇ ਹਾਂ ਪਹਿਲੀ ਸਲਾਈਡ 'ਤੇ, ਅਤੇ ਉਰੇ ਆਪਾਂ ਪੜ੍ਹਾਂਗੇ ਗੁਰੂ ਅਮਰਦਾਸ ਜੀ ਬਾਰੇ, ਠੀਕ ਹੈ। ਗੁਰੂ ਅਮਰਦਾਸ ਜੀ ਦਾ ਜਿਹੜਾ ਟਾਈਮ ਪੀਰੀਅਡ ਕਿੰਨਾ ਸੀਗਾ? ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ। ਇਹ ਜਿਹੜਾ ਪੰਦਰਾਂ ਸੌ ਬਵੰਜਾ 'ਚ ਆ ਨਾ, ਇਹਦੋਂ ਜਦੋਂ ਗੁਰੂ ਅੰਗਦ ਦੇਵ ਜੀ ਦੀ ਡੈਥ ਤੋਂ ਬਾਅਦ, ਠੀਕ ਹੈ, ਜਿਹੜੇ ਆਪਣੇ ਸੈਕਿੰਡ ਗੁਰੂ ਸੀ ਉਹਨਾਂ ਦੀ ਡੈਥ ਤੋਂ ਬਾਅਦ ਜਦੋਂ ਗੁਰੂ ਅਮਰਦਾਸ ਜੀ ਨੇ ਜਿਹੜੀ ਹੈਗੀ ਗੁਰਗੱਦੀ ਸਾਂਭੀ, ਉਸ ਦਾ ਟਾਈਮ ਪੀਰੀਅਡ ਹੈ ਇਹ, ਨਾ ਕਿ ਬਰਥ ਟੂ ਡੈਥ ਦਾ। ਜਿਹੜਾ ਬਰਥ ਹੋਇਆ ਸੀ ਉਹ ਦੇਖੋ ਆਪਾਂ ਨੀਚੇ ਲਿਖਿਆ ਹੋਇਆ, ਗੁਰੂ ਅਮਰਦਾਸ ਜੀ ਦਾ ਜਿਹੜਾ ਬਰਥ ਹੋਇਆ ਉਹ ਕਦੋਂ ਹੋਇਆ ਸੀਗਾ? ਇੱਕ ਮਿੰਟ ਦਿਓ ਮੈਨੂੰ। ਬਰਥ ਆਫ ਗੁਰੂ ਅਮਰਦਾਸ ਜੀ ਪੰਜ ਮਈ ਚੌਦਾਂ ਸੌ ਉਨਾਸੀ, ਠੀਕ ਹੈ। ਗੁਰੂ ਅਮਰਦਾਸ ਜੀ ਦਾ ਕਿੰਨਾ ਹੋਇਆ ਸੀ? ਚੌਦਾਂ ਸੌ ਉਣਹੱਤਰ। ਤੁਸੀਂ ਇੱਥੋਂ ਬਸ ਟ੍ਰਿਕਸ ਨਾਲ ਤੁਸੀਂ ਇਸ ਚੀਜ਼ ਨੂੰ ਯਾਦ ਕਰਾ ਕਰ ਸਕਦੇ ਹੋ ਕਿ ਪਹਿਲੇ ਗੁਰੂ ਦਾ ਜਿਹੜਾ ਹੈਗਾ ਚੌਦਾਂ ਸੌ ਉਣਹੱਤਰ 'ਚ ਹੋਇਆ ਅਤੇ ਉਦੋਂ ਦਸ ਸਾਲ ਬਾਅਦ ਗੁਰੂ ਅਮਰਦਾਸ ਜੀ ਦਾ ਬਰਥ ਹੋਇਆ ਸੀ ਪੰਜ ਮਈ ਚੌਦਾਂ ਸੌ ਉਨਾਸੀ ਦੇ ਵਿੱਚ। ਕਿੱਥੇ ਹੋਇਆ ਸੀ? ਬਸਰਕੇ, ਅੰਮ੍ਰਿਤਸਰ, ਠੀਕ ਹੈ। ਅਤੇ ਫਾਦਰ ਮਦਰ, ਜਿਹੜੇ ਮਾਤਾ ਪਿਤਾ ਦਾ ਨਾਮ ਕੀ ਸੀ ਗੁਰੂ ਅਮਰਦਾਸ ਜੀ ਦਾ? ਜਿਹੜੇ ਪਿਤਾ ਸੀ, ਪਿਤਾ ਦਾ ਨਾਮ ਹੈਗਾ ਸੀ ਤੇਜਭਾਨ ਜੀ ਅਤੇ ਮਾਤਾ ਦਾ ਨਾਮ ਸੀ ਮਾਤਾ ਬਖਤ ਕੌਰ। ਅਤੇ ਦੁਬਾਰਾ ਇਹ ਗੁਰੂ ਅਮਰਦਾਸ ਜੀ ਦੇ ਜਿਹੜੇ ਬੱਚੇ ਸੀ, ਕਿੰਨੇ ਪੁੱਤਰ ਸੀ, ਕਿੰਨੇ ਜਿਹੜੇ ਹੈਗੇ ਸੀ ਲੜਕੀਆਂ ਸੀ? ਗੁਰੂ ਅਮਰਦਾਸ ਜੀ ਦੇ ਦੋ ਸੀ ਜਿਹੜੇ ਪੁੱਤਰ ਸੀਗੇ ਅਤੇ ਦੋ ਸੀ ਜਿਹੜੇ ਡਾਟਰ ਸੀ ਉਹਨਾਂ ਦੀਆਂ, ਠੀਕ ਹੈ। ਪੁੱਤਰ ਕਿਹੜੇ ਕਿਹੜੇ ਸੀ? ਬਾਬਾ ਮੋਹਰੀ ਜੀ ਅਤੇ ਬਾਬਾ ਮੋਹਨ ਜੀ। ਅਤੇ ਪੁੱਤਰੀਆਂ ਕਿਹੜੀਆਂ ਕਿਹੜੀਆਂ ਸੀ? ਬਾ ਬੀਬੀ ਦਾਨੀ ਜੀ ਅਤੇ ਬੀਬੀ ਭਾਨੀ ਜੀ, ਠੀਕ ਹੈ। ਇਹ ਗੁਰੂ ਅਮਰਦਾਸ ਜੀ ਦੇ ਬੱਚਿਆਂ ਦਾ ਵੇਰਵਾ ਆ ਗਿਆ। ਅਤੇ ਅੱਗੇ ਗੁਰੂ ਅਮਰਦਾਸ ਜੀ ਦਾ ਜਿਹੜਾ ਹੈਗਾ ਕੰਮ ਸੀ, ਉਹਨਾਂ ਨੇ ਕੀ ਕੁਛ ਜਿਹੜਾ ਹੈ ਬਿਲਡ ਕਰਾਇਆ ਜਾਂ ਕੀ ਕੁਛ ਫੋਰਮੇਸ਼ਨ ਕੀਤੀ ਗੁਰੂ ਅਮਰਦਾਸ ਜੀ ਨੇ, ਆਪਾਂ ਉਹਨਾਂ ਬਾਰੇ ਦੇਖਦੇ ਹਾਂ। Guru Amar Das Ji completed the construction of the Goindwal Sahib and build the ਚੁਰਾਸੀ ਪੌੜੀਜ਼ ਐ ਬਾਉਲੀਜ਼ at the Goindwal Sahib. Guru Amardas ji ਨੇ ਕੀ ਕਰਵਾਇਆ? ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਦੀ ਜਿਹੜੀ ਕੰਸਟਰਕਸ਼ਨ ਸੀ ਉਹਨੂੰ ਕੰਪਲੀਟ ਕਰਵਾਇਆ, ਠੀਕ ਆ। ਕੰਸਟਰਕਸ਼ਨ ਇਹ ਮੈਂ ਤੁਹਾਨੂੰ ਲਾਸਟ ਕਲਾਸ 'ਚ ਪੜ੍ਹਾ ਕੇ ਗਿਆ ਕਿ ਜਿਹੜੀ ਗੋਇੰਦਵਾਲ ਸਾਹਿਬ ਦੀ ਕੰਸਟਰਕਸ਼ਨ ਸੀ ਸਟਾਰਟ ਕਿਹਨੇ ਕਰਵਾਈ? ਸਟਾਰਟ ਕਰਾਈ ਸੀ ਸੈਕਿੰਡ ਗੁਰੂ ਨੇ। ਇਹ ਕੁਐਸਚਨ ਆਉਂਦਾ ਹੁੰਦਾ ਕਿ ਗੋਇੰਦਵਾਲ ਸਾਹਿਬ ਦੀ ਕੰਸਟਰਕਸ਼ਨ ਕਿਸ ਨੇ ਸਟਾਰਟ ਕਰਵਾਈ? ਉੱਥੇ ਬੱਚੇ ਜਿਹੜੇ ਹੈ ਗੁਰੂ ਅਮਰਦਾਸ ਜੀ ਬਾਰੇ ਟਿੱਕ ਲਾਇਆ ਹੁੰਦਾ, ਫਿਰ ਕੁਐਸਚਨ ਗਲਤ ਹੋ ਜਾਂਦਾ। ਕੰਸਟਰਕਸ਼ਨ ਸਟਾਰਟ ਕਰਵਾਈ ਸੀਗੀ ਸੈਕਿੰਡ ਗੁਰੂ ਨੇ। ਅਤੇ ਕੰਪਲੀਟ ਕਿਹਨੇ ਕਰਵਾਇਆ ਗੋਇੰਦਵਾਲ ਸਾਹਿਬ? ਉਹ ਕਰਵਾਇਆ ਗੁਰੂ ਅਮਰਦਾਸ ਜੀ ਨੇ, ਠੀਕ ਹੈ। ਅਤੇ ਫਿਰ ਜਿਹੜੀਆਂ ਹੈਗੀਆਂ ਚੁਰਾਸੀ ਪੌੜੀ ਜਿਹੜਾ ਤੁਸੀਂ ਸੁਣਦੇ ਹੋ, ਉਹ ਕਿੱਥੇ ਬਣਵਾਈਆਂ ਫਿਰ? ਉਹ ਉਹ ਬਣਾਈਆਂ ਸੀ ਗੁਰੂ ਅਮਰਦਾਸ ਜੀ ਨੇ। ਕਿੱਥੇ ਬਣਵਾਈਆਂ ਸੀ? ਉਹ ਬਣਵਾਈਆਂ ਸੀ ਗੋਇੰਦਵਾਲ ਸਾਹਿਬ ਵਿਖੇ। Then ਆ ਗਿਆ Guru Amar Das Ji meet to Guru Angad Dev Ji in the age of sixty one. Guru ਅੰਗ ਜਿਹੜੇ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਨੂੰ, ਦੂਜੇ ਗੁਰੂ ਨੂੰ ਕਿ ਕਿੰਨੇ ਸਾਲਾਂ ਦੀ ਉਮਰ ਵਿੱਚ ਮਿਲੇ? ਉਹ ਮਿਲੇ ਇਕਾਹਠ ਸਾਲਾਂ ਦੀ ਉਮਰ ਵਿੱਚ। ਇਹ ਜਿਹੜੇ ਮੈਂ ਕੁਐਸਚਨ ਜਿਹੜੇ ਮਤਲਬ ਕਿ ਆਪਾਂ ਪੁਆਇੰਟ ਆਫ View ਨਾਲ ਮੈਂ ਤੁਹਾਨੂੰ ਸਾਰਾ ਸਲਾਈਡਸ ਜਾਂ ਜਿਹੜੀ ਸਾਰੀ ਪੀ ਡੀ ਐਫ ਤਿਆਰ ਕਰਦਾ ਨਾ, ਮੇਰੇ ਪੇਪਰ ਮੈਂ ਬਹੁਤ ਐਨਾਲਾਈਜ਼ ਕਰਦਾ, ਮੈਂ ਤੁਹਾਨੂੰ ਫਿਰ ਕਲਾਸ ਜਿਹੜੀ ਹੈਗੀ ਰੈਡੀ ਕਰਕੇ ਦਿੰਦਾ, ਠੀਕ ਹੈ। ਕੋਈ ਵੀ ਆਪਾਂ ਇਸ 'ਚ ਫਾਲਤੂ ਜਿਹੜੀ ਥਿਓਰੀਟੀਕਲ ਚੀਜ਼ ਆਪਾਂ ਕੁਛ ਨਹੀਂ ਐਡ ਕਰ ਰਹੇ ਜਿਹੜੀ ਤੁਹਾਨੂੰ ਤੁਹਾਡਾ ਟਾਈਮ ਖਰਾਬ ਕਰੇ ਜਾਂ ਬਸ ਸਿਰਫ ਮਤਲਬ ਕਿ ਕਲਾਸ ਨੂੰ ਲੰਬੀ ਕਰੇ। ਅਤੇ ਕਈ ਹੁੰਦੇ ਆ ਨਾ ਵੀ ਕਲਾਸ ਨੂੰ ਲੰਬੀ ਕਰਕੇ ਵਿਊ ਲੈਣ ਦੇ ਚੱਕਰਾਂ 'ਚ ਕਲਾਸ ਨੂੰ ਫਾਲਤੂ ਥਿਊਰੀ ਐਡ ਕਰੀ ਜਾਂਦੇ, ਉਹ ਉਸ ਚੀਜ਼ ਨੂੰ ਪੜ੍ਹੇ ਦਾ ਕੋਈ ਫਾਇਦਾ ਨਹੀਂ। ਜਿਹੜਾ ਆਪਾਂ ਨੂੰ ਜਿੰਨਾ ਕੁ ਜ਼ਰੂਰੀ ਹੈ, ਕਿਉਂਕਿ ਸਿਲੇਬਸ ਹੋਰ ਵੀ ਬਹੁਤ ਆ, ਜਿਹੜਾ ਆਪਣੇ ਕੋਲ ਲਿਮਟਿਡ ਸਿਲੇਬਸ ਆ, ਜਿਹੜਾ ਹੋਰ ਵੀ ਸਿਲੇਬਸ ਆਪਾਂ ਪਹਿਲਾਂ ਉਹਨੂੰ ਕੰਪਲੀਟ ਕਰੀਏ, ਆਪਾਂ ਫਾਲਤੂ ਚੀਜ਼ 'ਚ ਜਿਹੜੀ ਇਹ ਕਵਰ ਨਹੀਂ ਕਰਨੀ। ਅਤੇ ਹੁਣ ਚਲੋ ਆਪਾਂ ਅੱਗੇ ਚੱਲਦੇ ਹਾਂ। ਵਰਕਸ ਆਫ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਦੀਆਂ ਜਿਹੜੀਆਂ ਰਚਨਾਵਾਂ ਸੀ, ਉਹ ਗੁਰੂ ਅਮਰਦਾਸ ਜੀ ਨੇ ਕੀ ਕੁਛ ਆਪਣੇ ਜੀਵਨ ਦੇ ਵਿੱਚ ਕੀਤਾ, ਹੁਣ ਆਪਾਂ ਉਹ ਸਭ ਦੇਖਦੇ ਹਾਂ। Guru Amar Das Ji wrote the Anand Sahib. Anand Sahib ਕਿਹਨੇ ਲਿਖਿਆ? ਗੁਰੂ ਅਮਰਦਾਸ ਜੀ ਨੇ। ਕਿਹੜੇ ਰਾਗ 'ਚ ਲਿਖਿਆ, ਇਹ ਆਉਂਦਾ ਹੁੰਦਾ ਕੁਐਸਚਨ। ਇਹ ਦੋ ਹਜ਼ਾਰ ਚੌਵੀ 'ਚ ਸ਼ਾਇਦ ਆਇਆ ਸੀ ਕੁਐਸਚਨ ਇਹ ਕਿ ਆਨੰਦ ਸਾਹਿਬ ਕਿਹੜੇ ਰਾਗ 'ਚ ਲਿਖਿਆ ਹੋਇਆ, ਜਿਹੜਾ ਆਪਣਾ ਪੇਪਰ ਬੀ ਹੁੰਦਾ ਨਾ, ਇਹ ਸ਼ਾਇਦ ਪੀ ਟ੍ਰਿਪਲ ਐਸ ਦਾ ਕੋਈ ਪੇਪਰ ਸੀ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈਗਾ। ਅਤੇ ਰਾਮਕਲੀ ਰਾਗ ਦੇ ਵਿੱਚ ਜਿਹੜਾ ਹੈਗਾ ਇਹਨੂੰ ਆਨੰਦ ਸਾਹਿਬ ਨੂੰ ਲਿਖਿਆ ਗਿਆ। ਅਤੇ ਆਨੰਦ ਸਾਹਿਬ ਕੀ ਹੈ? ਇਹਨੂੰ ਚਾਲੀ ਸਤੰਜਾ ਆਫ ਹਾਈਮਸ ਕਹਿੰਦੇ ਆ, ਠੀਕ ਹੈ। ਅਤੇ ਜਿਹੜੀਆਂ ਹੁਣ ਤੁਸੀਂ ਪੌੜੀਆਂ ਪੌੜੀਆਂ ਦੇਖਦੇ ਹੋ ਨਾ, ਜਿਹੜੀਆਂ ਵੀ ਪੌੜੀਆਂ ਕਿਹੜੀਆਂ ਕਿਹੜੀਆਂ ਚਾਲੀ ਪੌੜੀਆਂ ਨੇ ਜਿਹੜੀਆਂ ਹੁਣ ਇਹ ਜਿਹੜੀਆਂ ਇਹ ਨੇਗੀਆਂ, ਜਿਹੜਾ ਆਨੰਦ ਸਾਹਿਬ 'ਚ ਚਾਲੀ ਪੌੜੀਆਂ ਨੇ ਮਤਲਬ। ਅਤੇ ਉਨਤਾਲੀਵੀਂ ਪੌੜੀ ਕਿਹਦੇ ਦੁਆਰਾ ਲਿਖੀ ਗਈ ਆ? ਇਹ ਕੁਐਸਚਨ ਆਇਆ ਹੋਇਆ। ਉਨਤਾਲੀਵੀਂ ਪੌੜੀ ਲਿਖੀ ਹੋਈ ਹੈ ਗੁਰੂ ਰਾਮਦਾਸ ਜੀ ਦੇ ਦੁਆਰਾ। ਇਹ ਤੁਸੀਂ ਸੀਕੁਐਂਸ ਯਾਦ ਰੱਖ ਸਕਦੇ ਹੋ। ਉਨਤਾਲੀਵੀਂ ਪੌੜੀ ਚੌਥੇ ਗੁਰੂ ਦੁਆਰਾ ਅਤੇ ਚਾਲੀਵੀਂ ਪੌੜੀ ਜਿਹੜੀ ਹੈਗੀ ਗੁਰੂ ਅਰਜਨ ਦੇਵ ਜੀ ਦੁਆਰਾ, ਠੀਕ ਹੈ। ਇਹ ਪੰਜਵੇਂ ਗੁਰੂ ਆ ਗਏ। ਇਹ ਤੁਸੀਂ ਐਵੇਂ ਸੀਕੁਐਂਸ ਯਾਦ ਰੱਖ ਸਕਦੇ ਹੋ। ਉਨਤਾਲੀਵੀਂ ਚੌਥੇ ਗੁਰੂ ਦੁਆਰਾ, ਹਾਂ ਚੌ ਹਾਂ ਜਿਵੇਂ ਇੱਥੇ ਸਮਝੋ ਤੁਸੀਂ ਤਿੰਨ ਤੋਂ ਬਾਅਦ ਜਾਂ ਉਨਤਾਲੀ ਤੋਂ ਬਾਅਦ ਚਾਲੀ ਆਉਂਦਾ, ਮਤਲਬ ਚਾਰ ਆਉਂਦਾ, ਤਾਂ ਉਨਤਾਲੀਵੀਂ ਪੌੜੀ ਆ ਗਈ ਚੌਥੇ ਗੁਰੂ ਦੁਆਰਾ ਅਤੇ ਚਾਲੀ ਤੋਂ ਬਾਅਦ ਕਿੰਨਾ ਆਉਂਦਾ? ਪੰਜਾਹ। ਪੰਜਾਹ ਦਾ ਮਤਲਬ ਪੰਜਵਾਂ ਗੁਰੂ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਤੁਸੀਂ ਯਾਦ ਰੱਖ ਸਕਦੇ ਹੋ। ਗੁਰੂ ਅਮਰਦਾਸ ਜੀ ਸਸਟ ਦੀ ਮੰਜੀ ਸਿਸਟਮ। ਮੰਜੀ ਸਿਸਟਮ ਕਿਹਨੇ ਚਲਾਇਆ? ਗੁਰੂ ਅਮਰਦਾਸ ਜੀ ਨੇ। ਅਤੇ ਇੱਕ ਟੋਟਲ ਕਿੰਨੀਆਂ ਮੰਜੀਆਂ ਸੀ? ਟੋਟਲ ਹੈਗੀਆਂ ਸੀ ਬਾਈ ਮੰਜੀਆਂ। ਇੱਕ ਤਾਂ ਇਹ ਕੁਐਸਚਨ ਆਉਂਦਾ ਹੁੰਦਾ ਕਿ ਮੰਜੀ ਸਿਸਟਮ ਕਿਹਨੇ ਚਲਾਇਆ? ਇਹ ਚਲਾਇਆ ਆਪਣੇ ਥਰਡ ਗੁਰੂ ਗੁਰੂ ਅਮਰਦਾਸ ਜੀ ਨੇ। ਅਤੇ ਇੱਕ ਆਉਂਦਾ ਮਸੰਦ ਸਿਸਟਮ, ਠੀਕ ਹੈ। ਮਸੰਦ ਸ ਜਿਹੜਾ ਸਿਸਟਮ ਸੀ ਉਹ ਕਿਹਨੇ ਚਲਾਇਆ ਸੀ? ਉਹ ਚਲਾਇਆ ਸੀ ਆਪਣੇ ਫੋਰਥ ਗੁਰੂ ਗੁਰੂ ਰਾਮਦਾਸ ਜੀ ਨੇ, ਠੀਕ ਹੈ। ਅਤੇ ਮਸੰਦ ਸਿਸਟਮ ਨੂੰ ਖਤਮ ਕਿਹਨੇ ਕਰਿਆ ਸੀਗਾ? ਠੀਕ ਹੈ, ਉਹ ਕਿਹਨੇ ਜਿਹੜਾ ਹੈਗਾ ਉਹ ਓਵਰ ਕਰਤਾ ਸੀ? ਇਹਨੂੰ ਕਰਿਆ ਸੀ ਗੁਰੂ ਗੋਬਿੰਦ ਸਿੰਘ ਨੇ, ਆਪਣੇ ਟੈਂਥ ਗੁਰੂ ਨੇ, ਠੀਕ ਹੈ। ਇਹ ਆਪਾਂ ਅੱਗੇ ਜਿਹੜੀਆਂ ਆਉਣ ਵਾਲੀਆਂ ਕਲਾਸਾਂ 'ਚ ਨੇ ਆਪਾਂ ਉਹਨਾਂ ਬਾਰੇ ਕੰਪਲੀਟ ਇਨਫੋਰਮੇਸ਼ਨ ਕਰਾਂਗੇ। ਵੈਸੇ ਮੈਂ ਤੁਹਾਨੂੰ ਜਿਹੜਾ ਹੈਗਾ ਵੀ ਤੁਹਾਨੂੰ ਇਸ ਚੀਜ਼ ਦੀ ਉਲਝਣ ਨਾ ਲੱਗੇ ਕਿ ਤੀਜੇ ਗੁਰੂ ਨੇ, ਕਿਉਂਕਿ ਇਹ ਕੁਐਸਚਨ 'ਚ ਉਲਝਦੇ ਹੁੰਦੇ ਨਾ, ਮਸੰਦ ਕਿਹਨੇ ਚਲਾਇਆ ਜਾਂ ਮੰਜੀ ਸਿਸਟਮ ਕਿਹਨੇ ਚਲਾਇਆ। ਮਸੰਦ ਸਿਸਟਮ ਚਲਾਇਆ ਤੀਜੇ ਗੁਰੂ ਗੁਰੂ ਅਮਰਦਾਸ ਜੀ ਨੇ ਅਤੇ ਮਸੰਦ ਸਿਸਟਮ ਚਲਾਇਆ ਫੋਰਥ ਗੁਰੂ ਗੁਰੂ ਰਾਮਦਾਸ ਜੀ ਨੇ। ਅਤੇ ਮਸੰਦ ਸਿਸਟਮ ਨੂੰ ਖਤਮ ਕਿਹਨੇ ਕਰਿਆ? ਟੈਂਥ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ। ਅਤੇ ਮੋਟਿਵ ਕੀ ਸੀ ਜਿਹੜਾ ਵਾ ਮੰਜੀ ਸਿਸਟਮ ਸੀ, ਇਹਦਾ ਓਬਜੈਕਟ ਕੀ ਸੀ ਇਹਦਾ? ਇਹਦਾ ਮਤਲਬ ਕਿ ਆਪਾਂ ਕਹਿੰਦੇ ਹੁੰਦੇ ਹਾਂ ਵੀ ਇਹਦਾ ਸੰਦੇਸ਼ ਕੀ ਸੀ, ਵੀ ਕਾਹਦੇ ਲਈ ਜਿਹੜਾ ਮੰਜੀ ਸਿਸਟਮ ਬਣਾਇਆ ਗਿਆ ਸੀਗਾ? ਇਹ ਬਣਾਇਆ ਸੀ ਸਿੱਖ ਧਰਮ ਨੂੰ ਦਾ ਜਿਹੜਾ ਪ੍ਰਚਾਰ ਕਰਨਾ ਸੀ, ਇਸ ਲਈ ਜਿਹੜਾ ਮੰਜੀ ਸਿਸਟਮ ਨੂੰ ਡਿਵੈਲਪ ਕਰਿਆ ਗਿਆ ਸੀ। ਕਿਹਦੇ ਦੁਆਰਾ? ਗੁਰੂ ਅਮਰਦਾਸ ਜੀ ਦੁਆਰਾ। ਅਤੇ ਜਿਹੜਾ ਹੈੱਡ ਆਫ ਮੰਜੀ, ਜਿਹੜਾ ਇਸ ਮੰਜੀ ਸਿਸਟਮ ਦਾ ਹੈੱਡ ਸੀ, ਉਹਨੂੰ ਕੀ ਕਿਹਾ ਜਾਂਦਾ ਸੀ? ਮੰਜੀਦਾਰ। ਅਤੇ ਮੰਜੀਆਂ ਦੀ ਉਪ ਸ਼ਾਖਾ, ਮਤਲਬ ਆਪਾਂ ਕਹਿੰਦੇ ਨਾ ਅੱਗੇ ਦੀ ਅੱਗੇ ਸਬ ਡਿਵੀਜ਼ਨ ਹੋ ਜਾਂਦੀ ਜਿਵੇਂ, ਤਾਂ ਮੰਜੇ ਦੀ ਜਿਹੜੀ ਉਪ ਸ਼ਾਖਾ ਸੀ ਉਹਨੂੰ ਕੀ ਕਿਹਾ ਜਾਂਦਾ? ਪੌੜੀ, ਠੀਕ ਹੈ। ਅਤੇ ਬਾਈ ਮੰਜੀਆਂ ਨੇ ਜਿਹੜੀਆਂ, ਇਹ ਟੋਟਲ ਬਾਈ ਮੰਜੀਆਂ ਆਪਾਂ ਪੜ੍ਹ ਕੇ ਆਏ ਨੇ। ਕਿੰਨੀਆਂ ਮੰਜੀਆਂ ਨੇ ਟੋਟਲ? ਬਾਈ ਮੰਜੀਆਂ ਨੇ। ਅਤੇ ਬਾਈ ਮੰਜੀਆਂ 'ਚੋਂ ਦੋ ਮੰਜੀਆਂ ਦੇ ਉੱਪਰ ਔਰਤਾਂ ਬੈਠੀਆਂ ਸੀ। ਉਹ ਜਿਹੜੀਆਂ ਦੋ ਮੰਜੀਆਂ ਦੇ ਉੱਪਰ ਔਰਤਾਂ ਬੈਠੀਆਂ ਸੀ, ਉਹਨਾਂ ਨੂੰ ਕੀ ਕਿਹਾ ਜਾਂਦਾ? ਉਹਨਾਂ ਨੂੰ ਕਿਹਾ ਜਾਂਦਾ ਪੀੜ੍ਹੀ। ਇਹ ਕੁਐਸਚਨ ਆਏ ਹੋਏ ਨੇ, ਜਿਸ ਕਰਕੇ ਆਪਾਂ ਐਡ ਕੀਤੇ ਹੋਏ ਨੇ। ਅਤੇ ਇੱਕ ਆਗਰਾ ਦੀ ਮੰਜੀ ਸੀ। ਆਗਰਾ ਮੰਜੀ ਜਿਹੜੀ ਇਹ ਕਿਹਨੂੰ ਸਾਈਨ ਕਰਤੀ ਸੀ? ਇਹ ਕਰਤੀ ਸੀ ਭਾਈ ਗੁਰਦਾਸ ਜੀ ਨੂੰ। ਆਗਰਾ ਮੰਜੀ, ਇਹ ਕੁਐਸਚਨ ਆਇਆ ਹੋਇਆ, ਆਗਰਾ ਮੰਜੀ ਕਿਸ ਨੂੰ ਸਾਈਨ ਕਰੀ ਗਈ ਸੀ? ਆਗਰਾ ਮੰਜੀ ਕਰੀ ਗਈ ਸੀ ਸਾਈਨਡ ਭਾਈ ਗੁਰਦਾਸ ਜੀ ਨੂੰ। Guru Amardas ji against to ਸਤੀ ਪ੍ਰਥਾ ਐਂਡ ਪਰਦਾ ਪ੍ਰਥਾ। ਇਹ ਤੁਸੀਂ ਤੁਹਾਨੂੰ ਪਤਾ ਹੈ ਕਿ ਇਹ ਤਾਂ ਕੁਐਸਚਨ ਵੈਸੇ ਆਮ ਹੀ ਹੈ, ਕਿਉਂਕਿ ਹਰੇਕ ਪੇਪਰ 'ਚ ਆਉਂਦਾ ਕਿ ਸਤੀ ਪ੍ਰਥਾ ਤੇ ਪਰਦਾ ਪ੍ਰਥਾ ਪਰਦਾ ਪ੍ਰਥਾ ਦਾ ਜਿਹੜਾ ਹੈਗਾ ਵਿਰੋਧ ਕਿਸੇ ਕਿਹੜੇ ਗੁਰੂ ਨੇ ਕੀਤਾ? ਗੁਰੂ ਅਮਰਦਾਸ ਜੀ ਨੇ। ਜਿਹੜਾ ਬੈਗੜਾ ਰਾਗ ਹੈ, ਇਹਦੀ ਵਰਤੋਂ ਪਹਿਲੀ ਵਾਰ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਬੈਗੜਾ ਰਾਗ first time used by Guru Amardas ji. Guru Amardas ji permanently implemented the langar system. ਇਹ ਤੁਹਾਨੂੰ ਮੈਂ ਦੇਖੋ ਪਹਿਲੀ ਕਲਾਸ 'ਚ ਵੀ ਪੜ੍ਹਾਇਆ, ਦੂਜੀ ਕਲਾਸ 'ਚ ਵੀ ਪੜ੍ਹਾਇਆ, ਗੁਰੂ ਨਾਨਕ ਦੇਵ ਜੀ ਦੀ ਕਲਾਸ 'ਚ ਵੀ ਪੜ੍ਹਾਇਆ ਸੀ ਮੈਂ, ਗੁਰੂ ਅੰਗਦ ਦੇਵ ਜੀ ਦੀ ਕਲਾਸ 'ਚ ਵੀ ਪੜ੍ਹਾਇਆ ਅਤੇ ਹੁਣ ਇਹ ਉਰੇ ਵੀ ਆ ਗਿਆ। ਜਿਹੜਾ ਲੰਗਰ ਸਿਸਟਮ ਸੀ, ਸਟਾਰਟ ਕਿਹਨੇ ਕਰਿਆ ਸੀ? ਗੁਰੂ ਨਾਨਕ ਦੇਵ ਜੀ ਨੇ, ਪਹਿਲੇ ਗੁਰੂ ਨੇ, ਠੀਕ ਹੈ। ਅਤੇ ਦੂਜੂ ਗੁ ਦੂਜੇ ਗੁਰੂ ਨੇ ਉਹਨੂੰ ਐਕਸਪੈਂਡ ਕਰਿਆ, ਗੁਰੂ ਅੰਗਦ ਦੇਵ ਜੀ ਨੇ ਉਹਨੂੰ ਮਤਲਬ ਕਿ ਵਧਾ ਤਾ ਇਸ ਲੰਗਰ ਸਿਸਟਮ ਨੂੰ, ਵੀ ਥੋੜ੍ਹਾ ਹੋਰ ਮਤਲਬ ਕਿ ਵੱਡੇ ਲੈਵਲ 'ਤੇ ਲੈ ਗਏ, ਜਿੱਥੇ ਜ਼ਿਆਦਾ ਜਿਹੜੇ ਹੈਗੇ ਸ਼ਰਧਾਲੂ ਸ਼ਰਧਾਲੂ ਸੀ ਜਾਂ ਗਰੀਬ ਸੀਗੇ, ਆ ਕੇ ਲੰਗਰ ਛਕ ਸਕਦੇ ਸੀ। ਅਤੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਨੇ ਇਹਨੂੰ ਪ ਪਰਮਾਨੈਂਟਲੀ ਇੰਪਲੀਮੈਂਟਡ ਕਰਤਾ, ਜਿਹੜਾ ਕਿ ਅੱਜ ਦੇ ਟਾਈਮ ਤੱਕ ਹਰੇਕ ਗੁਰਦੁਆਰੇ 'ਚ ਚੱਲ ਰਿਹਾ ਕਿ ਲੰਗਰ ਤੋਂ ਬਿਨਾਂ ਮਤਲਬ ਕਿਤੇ ਵੀ ਜਾਣਾ ਨਹੀਂ ਹੈਗਾ ਗੁਰੂ ਘਰ 'ਚੋਂ। ਅਤੇ ਫਿਰ ਜਿਹੜਾ ਪੰਗਤ ਬਿਫੋਰ ਸੰਗਤ ਦਾ ਸਿਸਟਮ ਜਿਹੜਾ ਹੈਗਾ ਵੀ ਸੰਗਤ 'ਚ ਜਾਣ ਤੋਂ ਪਹਿਲਾਂ ਤੁਸੀਂ ਪੰਗਤ 'ਚ ਬਹਿ ਕੇ ਜਿਹੜਾ ਹੈਗਾ ਪਹਿਲਾਂ ਲੰਗਰ ਖਾਓ, ਫਿਰ ਤੁਸੀਂ ਜਿਹੜਾ ਹੈਗਾ ਜਿਹੜਾ ਆਪਦਾ ਸੰਗਤ 'ਚ ਜਾ ਕੇ ਬਹਿਣਾ, ਠੀਕ ਹੈ। ਪੰਗਤ ਮਤਲਬ line. Akbar visited to the Goindwal Sahib after the Battle of Chittor Chittorgarh to Guru Amar Das Ji. By impressing the langar system, Akbar granted the land to Shri Guru Amar Das Ji. On this land, Guru Ramdas ji, ਜਿਹੜੇ ਆਪਣੇ ਚੌਥੇ ਗੁਰੂ ਸੀ, ਬਿਲਟ ਦੀ ਰਾਮਦਾਸਪੁਰਾ ਔਨ ਇਨ ਪੰਦਰਾਂ ਸੌ ਚੁਹੱਤਰ। ਅਕਬਰ ਨੇ ਜਿਹੜਾ ਹੈਗਾ ਗੁਰੂ ਅ ਅਮਰਦਾਸ ਜੀ ਨੂੰ ਵਿਜ਼ਿਟ ਕਰਿਆ, ਮਤਲਬ ਗੁਰੂ ਅਮਰਦਾਸ ਜੀ ਨੂੰ ਕੋਲੇ ਆਏ। ਕਿੱਥੇ ਆਏ ਸੀ ਉਹ? ਅਕਬਰ ਆਇਆ ਸੀਗਾ ਗੋਇੰਦਵਾਲ ਸਾਹਿਬ ਵਿਖੇ। ਕਦੋਂ ਆਇਆ ਸੀ? ਜਿਹੜੀ ਬੈਟਲ ਆਫ ਚਿੱਤੌੜਗੜ੍ਹ, ਇਹ ਤੋਂ ਬਾਅਦ ਜਿਹੜਾ ਹੈਗਾ ਇਹ ਬੈਟਲ ਨੂੰ ਜਿੱਤਣ ਤੋਂ ਬਾਅਦ ਜਿਹੜਾ ਹੈਗਾ ਗੁਰੂ ਅਮਰਦਾਸ ਜੀ ਨੂੰ ਮਿਲਣ ਆਏ। ਅਤੇ ਉਹ ਫਿਰ ਜਿਹੜਾ ਹੈਗਾ ਅਕਬਰ ਨਾ ਜਿਹੜਾ ਲੰਗਰ ਸਿਸਟਮ ਤੋਂ ਉਹਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਉਹਨੇ ਵੀ ਉੱਥੇ ਲੰਗਰ ਖਾਧਾ ਨਾ, ਤਾਂ ਅਕਬਰ ਨੂੰ ਜਦੋਂ ਲੰਗਰ ਸਿਸਟਮ ਚੰਗਾ ਲੱਗਿਆ ਵੀ ਇਹ ਹਾਂ ਵਧੀਆ ਚੀਜ਼ ਆ, ਤਾਂ ਅਕਬਰ ਨੇ ਜਿਹੜੀ ਹੈਗੀ ਇੱਕ ਜ਼ਮੀਨ ਦਾ ਜ਼ਮੀਨ ਦਾ ਮਤਲਬ ਟੁਕੜਾ ਲਾ ਲਓ ਜਾਂ ਕੁਛ ਵੀ ਲਾ ਲਓ, ਲੈਂਡ ਸੀ ਗੁਰੂ ਅਮਰਦਾਸ ਜੀ ਨੂੰ ਦਿੱਤੀ ਸੀ। ਅਤੇ ਉਹ ਜਿਹੜੀ ਗੁਰੂ ਅਮਰਦਾਸ ਜੀ ਨੇ ਅੱਗੇ ਲੈਂਡ ਸੀ, ਉਹ ਗੁਰੂ ਰਾਮਦਾਸ ਜੀ ਕੋਲ ਜਦੋਂ ਚਲੀ ਗਈ, ਤਾਂ ਗੁਰੂ ਰਾਮਦਾਸ ਜੀ ਨੇ ਉੱਥੇ ਜਿਹੜਾ ਹੈਗਾ, ਜਿਹਨੂੰ ਅੱਜ ਦਾ ਟਾਈਮ ਆਪਾਂ ਅੰਮ੍ਰਿਤਸਰ ਕਹਿ ਸ਼ਹਿਰ ਕਹਿੰਦੇ ਹਾਂ ਨਾ, ਰਾਮਦਾਸਪੁਰਾ ਉਸ ਸਮੇਂ ਨਾਂ ਸੀਗਾ, ਰਾਮਦਾਸਪੁਰਾ ਨਾਂ ਦਾ ਸ਼ਹਿਰ ਵਸਾਇਆ। ਕਿੰਨੇ 'ਚ? ਪੰਦਰਾਂ ਸੌ ਚੁਹੱਤਰ ਦੇ ਵਿੱਚ, ਠੀਕ ਹੈ।
ਅਤੇ ਚਲੋ ਬਸ ਜਿਹੜੀ ਅੱਜ ਦੀ ਕਲਾਸ ਇੰਨੀ ਸੀ, ਮੈਨੂੰ ਉਮੀਦ ਆ ਤੁਹਾਨੂੰ ਕਲਾਸ ਪਸੰਦ ਆਈ ਹੋਊਗੀ। ਅਤੇ ਬਾਕੀ ਜਿਹੜਾ ਇਹ ਬੱਚੇ ਆਪਣੇ ਨਵੇਂ ਆਏ ਨੇ, ਮੈਂ ਤੁਹਾਨੂੰ ਫੇਰ ਉਮੀਦ ਜਿਹੜੀ ਬੇਨਤੀ ਕਰਦਾ ਕਿ ਆਪਣੇ ਚੈਨਲ ਨੂੰ ਜਿਹੜਾ ਹੈਗਾ SUBSCRIBE ਕਰ ਦਿਓ ਅਤੇ ਨਾਲ ਹੀ ਨਾਲ ਕਰ ਲਿਓ ਬੈਲ ਆਈਕਨ ਨੂੰ ਪ੍ਰੈਸ। ਅਤੇ ਬਾਕੀ ਅਗਰ ਕੋਈ ਕਿਸੇ ਨੂੰ ਪੀ ਡੀ ਐਫ ਚਾਹੀਦੀ ਹੈ ਤਾਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਜਿਹੜਾ ਹੈਗਾ ਜੁਆਇਨ ਕਰ ਸਕਦਾ, ਉਸੇ ਸਰਚ ਮਾਰ ਲਿਓ JOB POINT PUNJAB, ਜਾਂ ਤੁਹਾਨੂੰ ਚੈਨਲ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਅਤੇ ਬਾਕੀ ਆਪਣਾ ਹੋ ਗਿਆ ਜਿਹੜਾ ਆਪਾਂ ਹੁਣ ਜੇਲ੍ਹ ਵਾਰਡਨ ਲਈ ਜਿਹੜਾ ਸਪੈਸ਼ਲ ਆਪਾਂ ਚਲਾ ਰਹੇ ਹਾਂ, ਮੈਰਾਥਨ ਦੀ ਸੀਰੀਜ਼ ਚਲਾ ਰਹੇ ਹਾਂ, ਬਸ ਉਹ ਮੈਂ ਇੱਕ ਦੋ ਦਿਨਾਂ ਤੱਕ ਜਿਹੜੇ ਹੈਗੇ ਸਾਰਾ ਤੁਹਾਨੂੰ ਕੁਛ ਕੁਛ ਮੈਂ ਤਿਆਰ ਕਰ ਰਿਹਾ ਅਤੇ ਇੱਕ ਦੋ ਦਿਨਾਂ ਤੱਕ ਆਪਾਂ ਡੇਲੀ ਟਾਈਮਿੰਗ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਪੋਲੀਟੀ ਕਰਾਂਗੇ, ਫਿਰ ਪੰਜਾਬ ਜੀ ਕੇ ਹੋ ਗਈ, ਠੀਕ ਹੈ, ਪੋਲਿਟੀ, ਪੰਜਾਬ ਜੀ ਕੇ, ਮੈਥ, ਰੀਜਨਿੰਗ, ਆਪਾਂ ਮਤਲਬ ਟੋਟਲੀ ਜਿਹੜਾ ਹੈਗਾ ਹਫ਼ਤੇ ਦੇ ਵਿੱਚ ਵਿੱਚ ਜੇਲ੍ਹ ਵਾਰਡਨ ਦੀ ਸਾਰੀਆਂ ਮੈਰਾਥਨ ਜਿਹੜੀਆਂ ਹੈ ਕੰਪਲੀਟ ਕਰ ਦਾਂਗੇ। ਅਤੇ ਟੋਪਿਕ ਬਾਏ ਟੋਪਿਕ ਕਰਾਂਗੇ ਆਪਾਂ, ਇਹ ਨਹੀਂ ਹੈਗਾ ਕੋਈ ਕੁਐਸਚਨ ਕਿੱਥੋਂ ਪਾ ਲਿਆ, ਕੋਈ ਕਿੱਥੋਂ ਪਾ ਲਿਆ, ਏ ਟੂ ਜ਼ੈਡ ਜਿਹੜਾ ਹੈਗਾ ਆਪਾਂ ਟੋਪਿਕ ਤੋਂ ਟੋਪਿਕ ਕੰਪਲੀਟ ਕਰ ਲਾਂਗੇ, ਠੀਕ ਹੈ। ਬਾਕੀ ਅਗਰ ਤੁਹਾਨੂੰ ਇਨਫੋਰਮੇਸ਼ਨ ਜਾਂ ਆਪਣੀ ਜਿਹੜੇ ਚੈਨਲ ਦੇ ਜਿਹੜੀ ਤੁਹਾਨੂੰ ਸਟੱਡੀ ਆ ਵਧੀਆ ਲੱਗ ਰਹੀ ਹੈ ਤਾਂ ਆਪਣੇ ਯਾਰਾਂ ਦੋਸਤਾਂ ਨਾਲ ਜਿਹੜੇ ਤੁਹਾਡੇ ਨਾਲ ਤਿਆਰੀ ਕਰ ਰਹੇ ਨੇ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਓ। ਮੈਂ ਉਮੀਦ ਕਰਦਾ ਜਿਹੜਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.